ਦੋਸਤੋ, ਠੀਕ ਹੋ ਸਾਰੇ? ਠੀਕ ਠਾਕ ਹੋ?
ਕੌਣ?
ਫਿਰ ਮੈਂ ਤੇ ਡਾਕਟਰ ਸਾਹਿਬ ਜਾ ਰਹੇ ਸੀ ਅਸੀਂ ਨੀਰਾ ਲੈਣ।
ਇਹ ਭੈਣ ਦਾ ਕੌਣ ਸਾ ਡਾਕਟਰ ਹੈ?
ਨੀਰਾ ਲੈਣ ਜਾ ਰਹੇ ਸੀ ਮੈਂ ਤੇ ਡਾਕਟਰ ਗੁਰਪਿਆਰ ਸਿੰਘ। ਤੇ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਵੀ ਤੁਹਾਨੂੰ ਕਿਵੇਂ ਅਸੀਂ ਦਾਤੀ ਚਲਾਵਾਂਗੇ, ਸਾਰਾ ਕੁਝ ਤੁਹਾਨੂੰ ਅੱਜ ਇਸ ਬਲੌਗ ਦੇ ਵਿੱਚ ਦਿਖਾਵਾਂਗੇ। ਪੰਛੀ ਦੇਖੋ ਕਿੰਨੇ ਸੋਹਣੇ ਲੱਗਦੇ ਖੇਤਾਂ ਦੇ ਵਿੱਚ ਉੱਡਦੇ। ਹੋ ਸਕਦਾ ਵੀ ਮੇਰੀ ਆਵਾਜ਼ ਹੈ ਜਿਹੜੀ ਦੋਸਤੋ ਘੱਟ ਆਉਂਦੀ ਹੋਵੇ ਤੇ ਲੋਕ ਸਾਨੂੰ ਮੁੜ ਮੁੜ ਦੇਖਦੇ ਨੇ, ਇਹਦਾ ਮਤਲਬ ਅਸੀਂ ਥੋੜਾ ਥੋੜਾ ਮਸ਼ਹੂਰ ਹੋਣ ਲੱਗ ਗਏ। ਤੇ ਤੁਸੀਂ ਦੇਖ ਸਕਦੇ ਹੋ ਡਾਕਟਰ ਗੁਰਪਿਆਰ ਜੀ ਪੂਰੇ ਤਿਆਰੀ ਵਿਆਰੀ ਦੇ ਵਿੱਚ ਆਏ ਨੇ। ਇਹ ਬਿਮਾਰੀਆਂ ਦੇ ਨਾਲ ਲੜਦੇ ਨੇ ਪੂਰੀ ਚੰਗੀ ਤਰ੍ਹਾਂ। ਤੇ ਬਾਕੀ ਤੁਸੀਂ ਖੇਤਾਂ ਦਾ ਵਿਊ ਚੈੱਕ ਕਰੋ। ਆਹਾ, ਆਹ ਨਜ਼ਾਰਾ ਬਾਹਰਲੇ ਦੇਸ਼ਾਂ 'ਚ ਕਿੱਥੇ ਮਿਲ ਜੂਗਾ ਸ਼ੇਰੋ, ਜਿਹੜਾ ਆਹ ਨਜ਼ਾਰਾ ਗਾ। ਇਹ ਡਾਕਟਰ ਗੁਰਪ੍ਰੀਤ ਨੂੰ ਵੀ ਬੇਨਤੀ ਹੈ ਕਿ ਸਾਡਾ ਬਲੌਗ ਦੇਖ ਕੇ ਤੁਸੀਂ ਖੇਤ ਪਹੁੰਚੋ ਛੇਤੀ ਛੇਤੀ। ਗੇੜੇ ਖਾਂਦੇ ਖਾਂਦੇ ਅਸੀਂ ਆ ਚੁੱਕੇ ਹਾਂ ਖੇਤਾਂ ਦੇ ਵਿੱਚ। ਖੇਤਾਂ ਦੇ ਵਿੱਚ ਦਾ ਵਿਊ ਤੁਹਾਨੂੰ ਦਿਖਾਉਣੇ ਆ। ਇਹ ਡਾਕਟਰ ਗੁਰਪਿਆਰ ਦਾ ਖੇਤ ਹੈ ਮੇਰੇ ਵੀਰੋ। ਸੀਰੀਅਸ ਨਾ ਲਿਓ ਇਸ ਬਲੌਗ ਨੂੰ, ਇਹ ਸਿਰਫ ਤੁਹਾਡੇ ਚਿਹਰੇ ਤੇ ਮੁਸਕਾਨ ਲਿਆਉਣ ਵਾਸਤੇ ਹੈ ਤੇ ਤੁਹਾਨੂੰ ਹਰਿਆਲੀ ਦਿਖਾਉਣ ਵਾਸਤੇ ਹੈ। ਸਾਡੇ ਬਾਣ ਦੇ ਵਿੱਚ ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲੂਗਾ, ਖੱਟੇ ਖੱਟੇ ਫੁੱਲ ਵੀ ਦਿਖਾਵਾਂਗੇ ਤੁਹਾਨੂੰ।
ਆ ਯਾਰ, ਤਾਜ਼ਾ ਤਾਜ਼ਾ ਹਰਾ ਵੱਢਿਆ ਲੱਗਦਾ ਕਿਸੇ ਨੇ ਯਾਰ।
ਇਹ ਤਾਂ ਐਂ ਲੱਗਦਾ ਜਿਵੇਂ ਸਾਡੇ ਹਰੇ ਤੇ ਕਿਸੇ ਨੇ ਕਾਰਵਾਈ ਪਾਤੀ ਹੁੰਦੀ ਹੈ।
ਅੱਜ ਤਾਜ਼ਾ ਤਾਜ਼ਾ ਵੱਢਿਆ ਪਿਆ ਦੇਖ।
ਇਹ ਲੱਗਦਾ ਤਾਜ਼ਾ ਤਾਜ਼ਾ ਲੈ ਗਿਆ ਕੋਈ ਵੱਢ ਕੇ ਬਈ।
ਚਲੋ ਭਾਈ,
ਭਲਾ ਹੋਵੇ, ਅਸੀਂ ਵੀਡੀਓ ਦੇ ਵਿੱਚ ਨੈਗੇਟਿਵਿਟੀ ਨਹੀਂ ਫੈਲਾਉਂਦੇ।
ਭਲਾ ਹੋਵੇ ਵੱਢਣ ਵਾਲੇ।
ਭਲਾ ਹੋਵੇ ਵੱਢਣ ਵਾਲੇ ਦਾ, ਜਿਹਨੇ ਵੱਢਿਆ। ਜੇ ਉਹ ਸਾਡੀ ਵੀਡੀਓ ਦੇਖ ਰਿਹਾ ਤਾਂ ਤੂੰ ਖੁਸ਼ ਰਹਿ, ਚੜ੍ਹਦੀ ਕਲਾ 'ਚ ਰਹਿ, ਪਰ ਜੇ ਦੱਸ ਕੇ ਲੈ ਜਾਂਦਾ ਤਾਂ ਇਹ ਵੱਧ ਲੈ ਜਾਂਦਾ।
ਹਾਂ,
ਠੀਕ ਹੈ,
ਉਹ ਦਾਤੀ ਲਿਆਉਣਾ।
ਪਿੱਛੇ ਵਿਊ ਚੈੱਕ ਕਰ ਸਕਦੇ ਹੋ ਤੁਸੀਂ ਸਪੈਦਿਆਂ ਦਾ ਵਿਊ, ਕਿਆ ਬਾਤ ਹੈ, ਬਾ ਕਮਾਲ ਵਿਊ ਆ ਰਿਹਾ ਹੈ। ਤੇ ਬਾਈ ਕੋਈ ਵੀ ਬੰਦਾ ਜੇ ਸਾਡੇ ਨਾਲ ਨੈਗੇਟਿਵਿਟੀ ਵਾਲਾ ਐਡ ਹੈਗਾ ਤਾਂ ਸਾਨੂੰ ਅਨਫੋਲੋ ਕਰ ਸਕਦਾ, ਕੋਈ ਚੱਕਰ ਨਹੀਂ, ਕਿਉਂਕਿ ਅਸੀਂ ਖੁਸ਼ ਦਿਲ ਬੰਦੇ ਆਂ, ਅਸੀਂ ਕਿਸੇ ਦਾ ਦਿਲ ਨਹੀਂ ਤੋੜਦੇ। ਅਸੀਂ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਆਂ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣ ਦਾ ਮੈਸੇਜ ਦਿੰਦੇ ਆਂ। ਦੇਖਦੇ ਰਹੋ ਬਲੌਗ, ਅੱਗੇ ਦਿਖਾਉਣੇ ਤੁਹਾਨੂੰ ਕੀ ਕੀ ਬਣਦਾ। ਚਲੋ ਪ੍ਰਮਾਤਮਾ ਭਲਾ ਕਰੇ ਜਿਹਨੇ ਵੀ ਕਾਰਵਾਈ ਪਾਈ ਹੈ। ਤੇ ਫੁੱਲਾਂ ਦਾ ਜਿਹੜਾ ਦ੍ਰਿਸ਼ ਨਾ ਬਾਈ, ਇੰਨਾ ਸੋਹਣਾ ਆ ਰਿਹਾ। ਗੁਰਪਿਆਰ, ਜੇ ਤੂੰ ਦੇਖ ਲਿਆ ਤੂੰ ਆਖੇਂਗਾ ਕਿਆ ਹੀ ਬਾਤ ਹੈ, ਕਿਆ ਹੀ ਬਾਤ ਹੈ।
ਫੁੱਲ ਹੀ ਫੁੱਲ ਇਹ ਨੇ ਫੁੱਲ।
ਇਹ ਹੁੰਦੇ ਨੇ ਸਰੋਂ ਦੇ ਫੁੱਲ, ਚਿੱਟੇ ਫੁੱਲ ਤੇ
ਉਹ ਸਰੋਂ ਦੇ ਫੁੱਲ ਨਹੀਂ, ਹਾਲੋ ਦੇ ਫੁੱਲ ਹੋਏ।
ਸੌਰੀ ਬਾਈ ਮਿਸਟੇਕ ਹੋ ਗਈ ਸੀ, ਸਰੋਂ ਦੇ ਫੁੱਲ ਤੇ ਤੇ ਹਾਲੋਂ ਦੇ ਫੁੱਲ, ਖੱਟੇ ਖੱਟੇ।
ਹਾਂ ਬਾਈ ਜੀ, ਮੈਨੂੰ ਵੀ ਜ਼ਰੂਰ ਵੱਢਣੀ ਸਿਖਾਇਓ, ਕਿਉਂਕਿ ਮੈਂ ਜ਼ਿੰਦਗੀ ਦੇ ਵਿੱਚ ਕਦੇ ਕੱਖ ਕੰਡਾ ਵੱਢਿਆ ਨਹੀਂ ਜੀ।
ਜ਼ਰੂਰ ਟ੍ਰੇਨਿੰਗ ਦੇਵਾਂਗੇ। ਅਸੀਂ ਤਾਂ ਬੰਦਾ ਭਾਲਦੇ ਹਾਂ ਕੋਈ ਵੱਢ ਕੇ ਜਾਵੇ ਸਾਡੇ ਕੱਖ।
ਹਾਂਜੀ ਬਾਈ। ਅੱਜ ਤਾਂ ਬੰਦਾ ਆਪ ਹੀ ਫਸਣ ਨੂੰ ਤਿਆਰ ਹੈ। ਇਹ ਤੁਸੀਂ ਬਲੌਗ ਦੇਖ ਰਹੇ ਹੋ।
ਅਸੀਂ ਤਾਂ ਜਾਣਕਾਰੀ ਟ੍ਰੇਨਿੰਗ ਦੇਣ ਲਈ ਸੈਂਟਰ ਖੋਲ ਰੱਖਿਆ ਆਜੋ।
ਖੋ ਰੱਖਿਆ ਭਾਈ। ਇਹ ਬਾਈ ਤੁਸੀਂ ਵਿਊ ਚੈੱਕ ਕਰੋ ਖੇਤਾਂ ਦਾ ਨਜ਼ਾਰਾ। ਜੇ ਤੁਸੀਂ ਇਹ ਵੀਡੀਓ ਬਾਹਰ ਬੈਠੇ ਦੇਖ ਰਹੇ ਹੋ ਤਾਂ ਤੁਹਾਡੇ ਲਈ ਹੋਰ ਵੀ ਫਾਇਦੇਮੰਦ ਹੈ, ਕਿਉਂਕਿ ਤੁਹਾਨੂੰ ਇਹ ਵਿਊ ਦਿਖਾ ਰਹੇ ਹਾਂ ਅਸੀਂ ਪੰਜਾਬ ਮਾਨਸਾ ਜ਼ਿਲ੍ਹਾ ਪਿੰਡ ਕੋਟ ਧਰਮੂ ਦਾ। ਸੂਰਜ ਭਾਜੀ ਇੱਧਰ ਖੜੇ ਨੇ ਤੇ ਮੈਂ ਦੁਬਾਰੇ ਫੇਰ ਬੇਨਤੀ ਕਰਦਾ, ਡਾਕਟਰ ਗੁਰਪਿਆਰ ਸਾਡੇ ਦੇ ਵਿੱਚ ਮੌਜੂਦ ਨੇ। ਸਾਡੀ ਵੀਡੀਓ ਦੇਖ ਕੇ ਗੁਰਪ੍ਰੀਤ ਡਾਕਟਰ ਨੂੰ ਬੇਨਤੀ ਹੈ ਕਿ ਸਾਡੇ ਮੈਦਾਨ 'ਚ ਪਹੁੰਚਣ ਦੀ ਕੋਸ਼ਿਸ਼ ਕਰੋ। ਤੇ ਇੱਧਰ ਪਹਿਲਾਂ ਟਿੱਬੇ ਹੁੰਦੇ ਸੀ ਬਾਈ ਇੱਧਰ?
ਹਾਂ,
ਇੱਧਰ ਪਹਿਲਾਂ ਟਿੱਬੇ ਹੁੰਦੇ ਸੀ। ਉਹ ਜਿੱਥੇ ਤੁਸੀਂ ਉਹ ਜਿੱਥੇ ਮੈਂ ਜ਼ੂਮ ਕਰ ਰਿਹਾ ਇਸ ਵੇਲੇ, ਉੱਥੇ ਸਾਰੇ ਮਾਰੂਥਲ ਵਾਹਣ ਹੁੰਦਾ ਸੀ, ਹਨਾ ਬਾਈ?
ਮਾਰੂਥਲ ਏਰੀਆ।
ਸਹੀ ਹੈ ਮੈਂ?
ਬਿਲਕੁਲ ਬਿਲਕੁਲ।
ਉੱਥੇ ਮਾਰੂਥਲ ਏਰੀਆ ਹੁੰਦਾ ਸੀਗਾ ਜਿਹੜਾ ਅੱਜ ਕੱਲ੍ਹ ਲਾਪਤਾ ਹੋ ਚੁੱਕਿਆ ਹੈ। ਤੇ ਲਾਪਤਾ ਵੀ ਨਹੀਂ ਕਹਿ ਸਕਦੇ, ਮਤਲਬ ਵਾਹਣ ਉਪਜਾਊ ਹੋ ਗਏ ਨਾ, ਫਸਲਾਂ ਬੀਜਣ ਲੱਗ ਗਏ ਲੋਕ।
ਹਾਂ,
ਮੈਂ ਹੁਣ ਕੋਸ਼ਿਸ਼ ਕਰਦਾ ਡਬਲ ਸਕਰੀਨ ਲੈਣ ਦੀ, ਮੇਰਾ ਬਾਈ ਵੀ ਵਿੱਚ ਆਵੇ ਤੇ ਮੈਂ ਵੀ ਵਿੱਚ ਆਵਾਂ। ਤੁਸੀਂ ਵੀਡੀਓ ਦੇ ਵਿੱਚ ਬਣੇ ਰਹੋ। ਦੇਖੀ ਜਿਹੜਾ ਦੇਖ ਰਹੇ ਹੋ ਬਾਈ, ਇੱਕ ਗੱਲ ਦੱਸੋ, ਖੇਤਾਂ ਦੇ ਵਿੱਚ ਆ ਕੇ ਸੈਰ ਕਰਨੀ,
ਕੀ ਚੱਲੋ ਮੈਂ ਮਾ ਲਾ
ਬਾਈ ਕਹਿੰਦਾ ਲਾ ਯਾਰ, ਬਾਈ ਇਹ ਤੰਗ ਕਰੀ ਜਾਂਦਾ ਸੀ।
ਇਹ ਥੋੜਾ ਤੰਗ ਕਰੀ ਜਾਂਦਾ ਸੀ।
ਚਲੋ ਬਾਈ ਲਾ ਦੋ, ਬਾਕੀ ਠੰਡ ਵੀ ਇੰਨੀ ਜ਼ਿਆਦਾ ਹੈ ਨਹੀਂ ਗੀ ਹਨਾ ਜਦੋਂ ਕੰਮ ਕਰਦੇ ਗਰਮੀ।
ਹੁਣ ਤਾਂ ਗਰਮੀ ਆਉਣ ਲੱਗ ਗਈ, ਹਰਾ ਵੱਢਦੇ ਹੁਣ।
ਬਾਈ ਇੱਕ ਮੈਂ ਬੇਨਤੀ ਕਰਦਾ, ਮੈਨੂੰ ਜਾਣਕਾਰੀ ਦੇ ਇਸ ਬਾਰੇ ਵੀ ਜਦੋਂ ਆਪਾਂ ਖੇਤਾਂ ਦੇ ਵਿੱਚ ਆਉਨੇ ਆ, ਜੇ ਆਪਾਂ ਆਪਣੀ ਇਸ ਵੀਡੀਓ ਨੂੰ ਕੋਈ ਨੈਗੇਟਿਵਿਟੀ ਲੈਂਦਾ, ਉਹਦੀ ਮਾੜੀ ਗੱਲ ਹੈ ਇਹ।
ਹੂੰ ਨਾ, ਨੈਗੇਟਿਵਿਟੀ ਕੋਈ ਨਹੀਂ ਲੈਂਦਾ ਖੇਤੀ ਕਰਦੇ ਨੂੰ।
ਹਾਂ, ਨੈਗੇਟਿਵਿਟੀ ਨਾ ਲਓ, ਕਿਉਂਕਿ ਅਸੀਂ ਇਹ ਸਾਡਾ ਕੋਈ ਪਰਪਸ ਨਹੀਂ, ਅਸੀਂ ਐਂਟਰਟੇਨਮੈਂਟ ਵਾਸਤੇ।
ਇਹ ਕੋਈ ਨੈਗੇਟਿਵਿਟੀ ਵਾਲੀ ਗੱਲ ਨਹੀਂ ਗੀ, ਇਹ ਤਾਂ ਹੌਸਲੇ ਵਾਲੀ ਗੱਲ ਆ ਵੀ ਹਰਾ ਵੱਢੋ, ਦੁੱਧ ਪੀਓ,
ਹਾਂ ਹਾਂ, ਦੁੱਧ ਪੀਓ,
ਇਹ ਤਾਂ ਪੋਜ਼ਿਟਿਵਿਟੀ ਹੈ।
ਇਹ ਤਾਂ ਪੋਜ਼ਿਟਿਵਿਟੀ ਹੈ, ਇਹ ਆਪਣਾ ਕਰਮ ਹੈ ਜਦ ਬੰਦਾ ਕਰਕੇ ਖਾਂਦਾ। ਇਹ ਤੁਹਾਨੂੰ ਮੈਂ ਵਿਊ ਦਿਖਾ ਰਿਹਾ ਜਿਹੜਾ ਡਿਊਲ ਕੈਮਰੇ ਦੇ ਨਾਲ ਤੁਸੀਂ ਵੀ ਯੂਜ਼ ਕਰ ਸਕਦੇ ਹੋ। ਇਹ ਅੱਜ ਕੱਲ੍ਹ ਸਮਾਰਟਫੋਨਾਂ ਦੇ ਵਿੱਚ ਆਸਾਨੀ ਨਾਲ ਮਿਲ ਜਾਂਦਾ। ਠੀਕ ਹੈ ਜੀ।
ਠੀਕ।
ਬਾਈ ਮੈਂ ਹੈਲਪ ਕੀਤੀ ਹੈ, ਆਹ ਦੇਖ ਪਾਲਕ ਪਨੀਰ ਬਣਾਉਣ ਦਾ ਜੁਗਾੜ ਕੀਤਾ ਬਾਈ, ਤੇ ਅਸੀਂ ਪੂਰੇ ਖੁਸ਼ ਆਂ।
ਇਹਨੇ ਕੱਲਾ ਖਾਣ ਦਾ ਜੁਗਾੜ ਕੀਤਾ,
ਅਸੀਂ ਗੱਲਾਂ ਕੀਤੀਆਂ ਦਿਲ ਦੀਆਂ, ਬਹੁਤ ਜ਼ਿਆਦਾ ਦੁੱਖ ਸੁੱਖ ਸਾਂਝੇ ਕੀਤੇ।
ਸਾਂਝੇ ਕੀਤੇ।
ਤੇ ਹੁਣ ਅਸੀਂ ਇੱਧਰ ਕੰਮ ਕਰਦੇ ਨੂੰ ਬਾਈ ਕੋਈ ਠੰਡ ਨਹੀਂ ਲੱਗਦੀ।
ਬਿਲਕੁਲ ਠੰਡ ਲੱਗਣੋਂ ਹਟ ਗਈ ਹਰਾ ਵੱਢ ਕੇ। ਬਿਲਕੁਲ।
ਬਾਕੀ ਐਕਸਪੀਰੀਅੰਸ ਬਾਈ ਘਰੋਂ ਤੁਰਿਆ ਸੀ ਉਦੋਂ ਮਫਲਰ, ਆਹ ਮਫਲਰ ਬੰਨਿਆ ਹੋਇਆ ਸੀ ਤੇ ਇਹ ਪੂਰੀ ਠੰਡ ਮੰਨੀ ਜਾਂਦਾ ਸੀਗਾ।
ਹਾਂ, ਆ ਬੰਨਿਆ ਸੀ ਸਿਰ ਤੇ,
ਤੇ ਖੇਤ ਆ ਕੇ ਹੁਣ ਇਹ ਕਹਿੰਦਾ ਵੀ ਮੈਨੂੰ ਚਾਹੇ ਤੂੰ ਜੰਗ ਲੜਾ ਲਾ।
ਇਸ ਤਰ੍ਹਾਂ ਹੋਈ ਜਾਂਦਾ ਜੀ।
ਸੂਰਜ,
ਨਾ ਹਰੇ ਹਰੇ ਦੀ ਪਾਂਡੀ ਬਣਾ ਲਓ, ਜੰਗ ਤਾਂ ਔਖਾ ਕੰਮ।
ਤੁਸੀਂ ਸੂਰਜ ਭਾਜੀ ਦੇਖ ਸਕਦੇ ਹੋ ਜਮਾ ਆ ਚੁੱਕਿਆ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜਿਹੜੇ ਪਿਆਰ ਕਰਦੇ ਹੋ। ਤੁਸੀਂ ਪਿਆਰ ਕਰੀ ਚੱਲੋ, ਅਸੀਂ ਤੁਹਾਨੂੰ ਪੂਰੀ ਫੁੱਲ ਸਪੋਰਟ ਦੇਵਾਂਗੇ। ਧੰਨਵਾਦ।
ਚੰਗਾ, ਓਕੇ ਵਾ।
ਓਏ ਵੱਡਾ
ਹਾਂਜੀ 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 ਹਾਂਜੀ, ਵੱਡੋ ਵੱਡੋ ਵੱਡੋ।
ਇੱਥੋਂ ਹੀ?
ਹਾਂਜੀ, ਵੱਡੋ ਬਾਈ। ਇਹਨਾਂ ਨੂੰ ਟ੍ਰੇਨਿੰਗ ਦਿੰਦੇ ਆ ਭਾਈ ਕੱਖ ਵੱਢਣ ਦੀ, ਪਹਿਲਾ ਦਿਨ ਆ।
ਹੋ ਗਿਆ ਟਾਈਮ ਆ, ਅਸੀਂ ਕੱਖ ਕੰਡਾ ਸਾਡਾ ਵੱਢ ਲਿਆ, ਮਫਲਰ ਦਾਤੀ ਸਾਡੀ ਪਈ ਹੈ ਤੇ ਆ ਸਾਡਾ ਝੋਲਾ ਇਹਦੇ ਵਿੱਚ ਰੱਖਤਾ ਤੇ ਹੁਣ ਅਸੀਂ ਪੰਡ ਬੰਨ ਕੇ ਜਾਵਾਂਗੇ।
ਚੱਕ ਲਿਆ ਝੋਲਾ।
ਧੰਨਵਾਦ ਸਾਰਿਆਂ ਦਾ। ਆ ਵਿਊ ਚੈੱਕ ਕਰ ਲਓ ਲਾਲੀ ਵਾਲਾ। ਇਹ ਤੁਸੀਂ ਬਲੌਗ ਸਾਡਾ YouTube ਤੇ ਚੈੱਕ ਕਰ ਲਿਓ।
ਨਾ ਤਾਂ ਬਾਈ ਨੂੰ ਬੈਠਣਾ ਆਉਂਦਾ।
ਅਸੀਂ ਵੱਢ ਦਿੰਦੇ ਆ।
ਹਾਂ ਹਾਂ ਹਾਂ।
ਪਾਲਕ ਆਉਣ ਦੇ ਵਿੱਚ।
ਸਾਰਾ ਕੁਝ ਹੀ ਵੱਢਣਾ ਵਿੱਚ ਹੀ।
ਇਹ ਦਾਤੀ ਤਾਂ ਆਉਂਦੇ ਨਹੀਂ ਕੱਖ ਯਾਰ।
ਆਉਣਗੇ, ਤੂੰ ਮਾੜਾ ਚਲਾ।
ਖੜ ਕੇ ਵੱਢ ਸਕਦੇ ਆ।
ਐ ਬੈਠਾ ਤਾਂ ਜਾਂਦਾ ਨਹੀਂਗਾ।